ਲਈ ਮੈਂ ਤੁਹਾਨੂੰ ਬੁਲਾਇਆ। ਬਾਰਾਂ ਜੂਨ ਤੀਹ ਕਿਲੋ ਪੋਪੀ ਹਸਕ ਭੁੱਕੀ, ਥੈਲੇ ਚੋਂ ਤੀਹ ਕਿਲੋ ਪੋਪੀ ਹਸਕ ਭੁੱਕੀ।
ਖਬਰ ਖੰਨੇ ਤੋਂ। ਨਸ਼ਿਆਂ ਦੀ ਤਸਕਰੀ ਨੂੰ ਰੋਕਣ ਵਾਸਤੇ ਔਰ ਨਸ਼ਿਆਂ ਨੂੰ ਰੋਕਣ ਵਾਸਤੇ ਪੰਜਾਬ ਸਰਕਾਰ ਵੱਲੋਂ ਔਰ ਪੰਜਾਬ ਪੁਲਿਸ ਦੇ ਵੱਲੋਂ ਪੂਰੀ ਤਰ੍ਹਾਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਨਸ਼ਿਆਂ ਨੂੰ ਪੰਜਾਬ ਦੇ ਵਿੱਚੋਂ ਹਮੇਸ਼ਾ ਲਈ ਖਤਮ ਕੀਤਾ ਜਾਵੇ। ਭਾਵੇਂ ਨਸ਼ਾ ਸਮਗਲਰ ਆਪਣੇ ਗੈਰ ਕਾਨੂੰਨੀ ਧੰਦੇ 'ਚ ਪੁਲਿਸ ਤੋਂ ਬਚਣ ਲਈ ਜਿੰਨੇ ਮਰਜ਼ੀ ਹੱਥ ਕੰਡੇ ਅਪਣਾ ਲਵੇ, ਕਿਤੇ ਨਾ ਕਿਤੇ ਪੁਲਿਸ ਇਹਨਾਂ ਨੂੰ ਕਾਬੂ ਕਰ ਹੀ ਲੈਂਦੀ। ਅਜਿਹੇ ਦੋ ਨਸ਼ਾ ਤਸਕਰ ਖੰਨਾ ਪੁਲਿਸ ਨੇ ਫੜੇ ਨੇ, ਜੋ ਡਰਾਈਵਰੀ ਦੀ ਆੜ 'ਚ ਨਸ਼ਾ ਤਸਕਰੀ ਕਰਦੇ ਸਨ। ਬਾਹਰੀ ਸੂਬਿਆਂ ਤੋਂ ਅਫੀਮ ਭੁੱਕੀ ਲਿਆ ਕੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਅੰਦਰ ਸਪਲਾਈ ਕੀਤੀ ਜਾਂਦੀ ਸੀ, ਪਰ ਐਤਕੀ ਸਮਰਾਲੇ ਦੇ ਪਿੰਡ ਬਾਲਿਓਂ ਨੇੜੇ ਦੋ ਨਸ਼ਾ ਤਸਕਰ ਪੁਲਿਸ ਨੇ ਫਸੇ ਵੀ ਉਸ ਸਮੇਂ ਨੇ ਜਦੋਂ ਅਸ਼ੋਕਾ ਲੇਲੈਂਡ ਟਰੱਕ ਚੋਂ ਤੀਹ ਕਿਲੋ ਭੁੱਕੀ ਦਾ ਥੈਲਾ ਬਰੀਜ਼ਾ ਕਾਰ 'ਚ ਰੱਖ ਰਹੇ ਸੀ। ਇਹਨਾਂ ਨੂੰ ਰੰਗੇ ਹੱਥੀਂ ਕਾਬੂ ਕੀਤਾ ਗਿਆ ਤੇ ਨਾਲ ਹੀ ਕਾਰ ਦੀ ਤਲਾਸ਼ੀ ਲੈਣ ਤੇ ਇੱਕ ਕਿਲੋ ਸੱਤ ਸੌ ਗ੍ਰਾਮ ਅਫੀਮ ਵੀ ਬਰਾਮਦ ਕੀਤੀ ਗਈ ਹੈ। ਬਾਅਦ ਵਿੱਚ ਤਿੰਨ ਕਿਲੋ ਅਫੀਮ ਇੱਕ ਮੁਲਜ਼ਮ ਦੀ ਨਿਸ਼ਾਨਦੇਹੀ ਤੇ ਮਾਛੀਵਾੜਾ ਰੋਡ ਸਮਰਾਲਾ ਤੋਂ ਮਿਲੀ। ਇਸ ਕੇਸ ਵਿੱਚ ਹੁਣ ਤੱਕ ਦੋ ਨਸ਼ਾ ਤਸਕਰ ਕਾਬੂ ਕਰਕੇ ਉਹਨਾਂ ਦੇ ਕੋਲੋਂ ਚਾਰ ਕਿਲੋ ਸੱਤ ਸੌ ਗ੍ਰਾਮ ਅਫੀਮ, ਤੀਹ ਕਿਲੋ ਭੂਕੀ, ਇੱਕ ਟਰੱਕ ਅਤੇ ਬਰੀਜ਼ਾ ਕਾਰ ਬਰਾਮਦ ਕੀਤੀ ਗਈ। ਜੇਕਰ ਕਮਰਸ਼ੀਅਲ ਤੌਰ ਤੇ ਆਪਾਂ ਜਾਣਕਾਰੀ ਲਈਏ ਤਾਂ ਮਾਨਯੋਗ ਐਸਐਸਪੀ ਅਮਨੀਤ ਕੌਂਡਲ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਹੈ ਔਰ ਉਹਨਾਂ ਨੇ ਬਕਾਇਦਾ ਤੌਰ ਤੇ ਗੱਲਬਾਤ ਕੀਤੀ ਹੈ। ਆਓ ਸੁਣਦੇ ਹਾਂ ਉਹਨਾਂ ਦੀ ਕੀਤੀ ਗੱਲਬਾਤ।
ਕੀ ਮੋਟਿਵ ਅੱਜ ਦੀ ਪ੍ਰੈਸ ਕਾਨਫਰੰਸ ਦਾ?
ਅੱਜ ਦੀ ਪ੍ਰੈਸ ਕਾਨਫਰੰਸ ਦਾ ਮੋਟਿਵ ਇਹੀ ਹੈ ਜੀ ਕਿ ਸਾਡੀ drive against criminals, drug peddlers, anti social elements continued ਹੈ as per directions of worthy Chief Minister Punjab ਔਰ ਡੀਜੀਪੀ ਪੰਜਾਬ। ਉਹਦੀ ਹੀ ਲੜੀ 'ਚ ਸਾਡੀ C I A team led by S P D Pragya Jain madam ਅੰਡਰ। ਉਹਦੇ ਬਾਅਦ ਇੰਚਾਰਜ ਸੀਆਈਏ ਖੰਨਾ ਇੰਸਪੈਕਟਰ ਅਮਨਦੀਪ ਸਿੰਘ, ਇਹਨਾਂ ਦੀ ਟੀਮ ਨੇ ਰੀਸੈਂਟਲੀ ਇੱਕ ਹੋਰ ਕਮਰਸ਼ੀਅਲ ਕੇਸ ਐਨਡੀਪੀਐਸ ਦੀ ਰਿਕਵਰੀ ਕੀਤੀ ਹੈ ਸਮਰਾਲਾ ਏਰੀਆ 'ਚ, ਜਿਹਦੀ ਡਿਟੇਲ ਲਈ ਮੈਂ ਤੁਹਾਨੂੰ ਬੁਲਾਇਆ। ਬਾਰਾਂ ਜੂਨ ਨੂੰ ਸੀਆਈਏ ਸਟਾਫ ਨੂੰ ਅ, ਦੀ ਪਾਰਟੀ ਚੈਕਿੰਗ ਕਰ ਰਹੀ ਸੀ ਦੌਰਾਨੇ ਗਸ਼ਤ ਪਿੰਡ ਬਾਲਿਓ ਜਿਹੜਾ, ਜਿੱਥੇ ਉਹਨਾਂ ਨੂੰ ਇੱਕ ਟਰੱਕ ਅਸ਼ੋਕ ਲੀਲੈਂਡ, ਉਹਦੇ 'ਚ ਦੋ ਵਿਅਕਤੀ ਅ, ਉਹਨਾਂ ਨੇ ਦੇਖੇ ਜੇ ਇੱਕ ਜਿਹੜਾ ਇੱਕ ਥੈਲਾ ਉਤਾਰ ਕੇ ਇੱਕ ਕਾਰ ਬਰੀਜ਼ਾ 'ਚ ਪਾ ਰਹੇ ਸੀ। ਉਹਨਾਂ ਨੇ ਉਹਨਾਂ ਨੂੰ ਇੰਟਰਸੈਪਟ ਕੀਤਾ ਤੇ ਜਦੋਂ ਉਹਨਾਂ ਦੀ ਚੈਕਿੰਗ ਕੀਤੀ ਗਈ, ਉਹਨਾਂ ਨੇ ਆਪਣਾ ਨਾਂ ਧਰਮਿੰਦਰ ਸਿੰਘ ਵਾਸੀ ਅ, ਮਨਾਲ, ਜ਼ਿਲ੍ਹਾ ਬਰਨਾਲਾ, ਔਰ ਦੂਜਾ ਵਿਅਕਤੀ ਜਸਵੀਰ ਸਿੰਘ, ਜੋ ਕਿ ਵਾਰਡ ਨੰਬਰ ਛੇ, ਕੰਗ ਮੁਹੱਲਾ, ਤਹਿਸੀਲ ਸਮਰਾਲਾ ਨੂੰ ਬਿਲੋਂਗ ਕਰਦਾ ਹੈ। ਉਹਨਾਂ ਅ, ਉਹਨਾਂ ਦੀ ਜਦੋਂ ਤਲਾਸ਼ੀ ਲਈ ਗਈ ਤਾਂ ਉਹਨਾਂ ਤੋਂ ਥੈਲੇ ਚੋਂ ਤੀਹ ਕਿਲੋ ਪੋਪੀ ਹਸਕ ਭੁੱਕੀ ਅਤੇ ਜਿਹੜੀ ਗੱਡੀ ਬਰੀਜ਼ਾ ਸੀ, ਉਹਦੀ ਜਿਹੜੀ ਚੈਕਿੰਗ ਕੀਤੀ ਗਈ, ਉਹਦੇ ਚੋਂ ਇੱਕ ਕਿਲੋ ਸੱਤ ਸੌ ਗ੍ਰਾਮ ਅਫੀਮ ਬਰਾਮਦ ਹੋਈ ਸੀ। ਉਸ ਬਿਹਾਫ ਤੇ ਐਫ ਆਈ ਆਰ ਨੰਬਰ ਇੱਕ ਸੌ ਵੀਹ ਅ, ਬਾਰਾਂ ਜੂਨ ਨੂੰ ਸਮਰਾਲਾ ਥਾਣੇ 'ਚ under various sections of N D P S Act ਦਰਜ ਕੀਤਾ ਗਿਆ ਸੀ ਤੇ ਉਹਨਾਂ ਦੀ ਗ੍ਰਿਫਤਾਰੀ ਪਾ ਕੇ ਅ, ਮਾਨ- ਮਾਨਯੋਗ ਅਦਾਲਤ ਤੋਂ ਉਹਨਾਂ ਦੀ ਦੋ ਦਿਨ ਦੀ ਰਿਮਾਂਡ ਲਈ ਗਈ ਸੀ। ਡਿਊਰਿੰਗ ਰਿਮਾਂਡ ਜਦੋਂ ਇਨਵੈਸਟੀਗੇਸ਼ਨ ਕੰਟੀਨਿਊ ਕੀਤੀ, ਜਿਹੜਾ ਇਹ ਦੋਸ਼ੀ ਧਰਮਿੰਦਰ ਸਿੰਘ ਵਾਸੀ ਬਰਨਾਲਾ ਹੈ, ਇਹਦੀ ਨਿਸ਼ਾਨਦੇਹੀ ਤੇ ਫਰਦਰ ਸਾਨੂੰ ਤਿੰਨ ਕਿਲੋ ਓਪੀਅਮ ਰਿਕਵਰ ਹੋਈ ਹੈ ਮਾਛੀਵਾੜਾ ਰੋਡ ਸਮਰਾਲਾ 'ਚ। ਸੋ ਜਿਹੜੀ ਕੁੱਲ ਮਿਲਾ ਕੇ ਇਸ ਕੇਸ 'ਚ ਕੁਆਂਟੀਟੀ ਸਾਨੂੰ ਰਿਕਵਰ ਹੋਈ ਹੈ ਚਾਰ ਕਿਲੋ ਸੱਤ ਸੌ ਗ੍ਰਾਮ ਅ, ਅ, ਅਫੀਮ, ਮਤਲਬ ਚਾਰ ਪੁਆਇੰਟ ਸੱਤ ਕੇਜੀ ਅਫੀਮ, ਤੀਹ ਕਿਲੋ ਪੋਪੀ ਹਸਕ ਔਰ ਦੋ ਗੱਡੀਆਂ, ਇੱਕ ਟਰੱਕ ਅਸ਼ੋਕ ਲੀਲੈਂਡ ਔਰ ਕਾਰ ਬਰੀਜ਼ਾ। It is a commercial quantity recovery ਔਰ ਇਹਦੇ 'ਚ ਅ, ਜਿਹੜਾ ਇੱਕ ਦੋਸ਼ੀ ਹੈ ਬਰਨਾਲੇ ਦਾ ਹੈ, ਇੱਕ ਇੱਥੋਂ ਦਾ ਹੈ। ਦੋਨੋਂ ਬਾਈ ਪ੍ਰੋਫੈਸ਼ਨ ਡਰਾਈਵਰ ਹੈਗੇ ਔਰ ਅ, ਦੋਨਾਂ ਤੇ ਪੁਰਾਣੀ ਕ੍ਰਿਮੀਨਲ ਹਿਸਟਰੀ ਵੀ, ਐਨਡੀਪੀਐਸ ਐਕਟ ਦੇ ਮੁਕੱਦਮੇ ਦੋਨਾਂ ਤੇ ਦਰਜ ਹੈ ਦੋ ਹਜ਼ਾਰ ਉੱਨੀ ਚ, ਇੱਕ ਤੇ ਬਰਨਾਲਾ 'ਚ ਦਰਜ ਹੈ ਧਰਮਿੰਦਰ ਤੇ ਔਰ ਜਸਵੀਰ ਤੇ ਸਮਰਾਲੇ। ਔਰ ਸਾਨੂੰ ਉਮੀਦ ਹੈ ਕਿ ਇਹਦੇ 'ਚ ਸਾਨੂੰ ਹੋਰ ਵੀ ਕੁਝ ਕੜੀਆਂ ਮਿਲਣਗੀਆਂ, ਕਿਉਂਕਿ ਵੱਖ-ਵੱਖ ਜ਼ਿਲ੍ਹਿਆਂ ਦੇ ਜਿਹੜੇ ਵਿਅਕਤੀ ਹੈ, ਇੱਥੇ ਆ ਕੇ ਖੰਨਾ 'ਚ ਸਾਨੂੰ ਕਮਰਸ਼ੀਅਲ ਕੇਸ ਦੀ ਰਿਕਵਰੀ ਹੋਈ ਹੈ, that means ਇਹਨਾਂ ਦਾ ਹੋਰ ਵੀ ਨੈਟਵਰਕ ਹੋ ਸਕਦਾ ਹੈ, ਇੰਟਰ ਸਟੇਟ ਹੋ ਸਕਦਾ ਹੈ ਐਂਡ ਤਫਤੀਸ਼ ਅਸੀਂ ਕੋਸ਼ਿਸ਼ ਕਰਾਂਗੇ ਹੋਰ ਇਹਦੇ 'ਚ ਵੱਡੀ ਸਾ- ਸਾਨੂੰ ਸਫਲਤਾ ਮਿਲੇ।
ਮੈਮ, ਪਤਾ
ਜੀ, ਓਨਰ ਨੇ ਇਹ ਗੱਡੀਆਂ ਦੇ ਜਿਹੜੇ ਟਰੱਕ ਲੈ ਕੇ?
ਡਰਾਈਵਰ ਹੈ ਜੀ ਇਹ ਡਰਾਈਵਰ।
ਤੇ ਮੈਮ, ਪਤਾ ਲੱਗਿਆ ਵੀ ਕਿੱਥੋਂ ਲੈ ਕੇ ਆਉਂਦੇ ਸੀ ਜਾਂ ਕਿੱਦਾਂ ਸਪਲਾਈ ਕਰਦੇ ਸੀ?
ਫਿਲਹਾਲ ਤਾਂ ਜੀ ਅੰਡਰ ਪ੍ਰੋਸੈਸ ਹੀ ਹੈ, ਬਟ ਅਸੀਂ ਪਤਾ ਕਰ ਲਾਂਗੇ। ਔਰ
ਓਨਰ ਨੂੰ ਪਤਾ ਸੀ ਜਾਂ ਇਹ ਫਿਰ ਇਨਵੋਲਵਮੈਂਟ ਹੈ ਉਹਦੀ ਕੋਈ?
ਹਲੇ ਤਾਂ ਜੀ ਵੀ ਕਾਂਟ ਪਿਨ ਪੁਆਇੰਟ that, ਉਹ ਚੈੱਕ ਕਰਕੇ ਦੱਸਾਂਗੇ।
ਮੈਡਮ, ਜਿਹੜੀ ਤਿੰਨ ਕਿਲੋ ਅਫੀਮ ਨਿਸ਼ਾਨਦੇਹੀ ਤੇ ਮਿਲੀ ਆ, ਉਹ ਕਿੱਥੇ ਲੁਕੋ ਕੇ ਰੱਖੀ ਸੀ ਇਹਨਾਂ ਨੇ ਜੀ?
ਉਹ ਜੀ ਸਾਨੂੰ ਮਾ- ਮਾਛੀਵਾੜਾ ਰੋਡ ਤੇ ਮਿਲੀ ਹੈ ਨਿਸ਼ਾਨਦੇਹੀ ਤੇ। ਹਾਂਜੀ, ਔਰ ਇਸ ਦੇ ਨਾਲ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਸਾਡੀ ਪਹਿਲੀ ਜਨਵਰੀ ਦੋ ਹਜ਼ਾਰ ਅ, ਇਸ ਸਾਲ ਦੋ ਹਜ਼ਾਰ ਤੇਈ ਚ ਹੁਣ ਤੱਕ ਸਾਨੂੰ ਅਰਾਊਂਡ ਆਲਮੋਸਟ ਅਸੀਂ ਸੌ ਪਰਚੇ ਜਿਹੜੇ ਕਮਰਸ਼ੀਅਲ, ਮਤਲਬ ਮੇਜਰ ਰਿਕਵਰੀਜ਼ ਐਨਡੀਪੀਐਸ ਦੇ ਦਰਜ ਕੀਤੇ, ਜਿਹਦੇ 'ਚ ਸਾਨੂੰ ਹੁਣ ਤੱਕ ਅਫੀਮ ਤੇਤੀ ਕਿਲੋ ਸਮਥਿੰਗ ਬਰਾਮਦ ਹੋ ਚੁੱਕੀ ਹੈ ਤੇ ਜਿਹੜੀ ਭੁੱਕੀ ਆ ਉਹ ਛੇ ਕੁਇੰਟਲ ਇੱਕੀ ਕਿਲੋ ਬਰਾਮਦ ਹੋ ਚੁੱਕੀ ਹੈ ਔਰ ਹੈਰੋਇਨ ਇੱਕ ਪੁਆਇੰਟ ਪੰਜ ਕੇਜੀ ਔਰ ਚਰਸ ਵੀ ਦਸ ਕਿਲੋ ਤੋਂ ਉੱਪਰ ਔਰ ਗਾਂਜਾ ਵੀ ਪੈਂਹਠ ਕਿਲੋ ਤੋਂ ਉੱਪਰ ਅਸੀਂ ਇਸੇ ਸਾਲ 'ਚ ਰਿਕਵਰ ਕੀਤਾ ਹੈ। ਐਂਡ ਆਮ ਸ਼ੋਰ ਕਿ ਜੋ ਮੇਰੀ ਟੀਮ ਬਹੁਤ ਜ਼ਿਆਦਾ ਮਿਹਨਤ ਕਰ ਰਹੀ ਹੈ ਸੀ ਆਈ।
ਖੰਨੇ ਤੋਂ ਜਸਵਿੰਦਰ ਸਿੰਘ ਜੱਸੀ ਦੀ ਰਿਪੋਰਟ।